ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਆਪ ਜੀ ਦੇਖ ਰਹੇ ਹੋ ਇੱਕ ਤੇਲੇ ਨੂੰ ਖਾਣੇ ਵਾਲਾ ਜੀਵ ਆ, ਜਿਹੜੀ ਆਪਣੇ ਫੇਲ ਪਾਸ ਵਾਲੇ ਭੁੰਡੀ ਲੇਡੀ ਬਰਡ ਬੀਟਲ ਕਹਿੰਦੇ ਆ। ਇਹ ਉਹਦਾ ਪਹਿਲਾ ਸਰੂਪ ਆ ਜੋ ਉਹਦੇ ਬਚਪਨ ਤੋਂ ਬਾਅਦ ਆਉਂਦਾ ਹੈ। ਸਭ ਤੋਂ ਵੱਧ ਤੇਲਾ ਖਤਮ ਕਰਨ ਵਾਲਾ ਜੀਵ ਇਹ ਆ ਤੇ ਉਸ ਤੋਂ ਅਗਲੀ ਸਟੇਜ ਤੇ ਉਹਦੀ ਖੁਰਾਕ ਘਟ ਜਾਂਦੀ ਆ। ਸੋ ਆਪਾਂ ਇਹਦੇ ਅਲੱਗ-ਅਲੱਗ ਸਰੂਪਾਂ ਬਾਰੇ ਗੱਲਬਾਤ ਕਰਾਂਗੇ। ਇਹ ਇਸ ਸਮੇਂ ਛੋਟੀ ਅਵਸਥਾ, ਤੇਲਾ ਵੱਧ ਖਾਂਦਾ ਤੇ ਉਸ ਤੋਂ ਬਾਅਦ ਆਪਾਂ ਅਗਲੀ ਦੀ ਗੱਲ ਕਰਦੇ ਹਾਂ। ਹਾਂਜੀ, ਇਹ ਉਦੋਂ ਅਗਲੀ ਅਵਸਥਾ ਹੈ, ਇਹ ਹੁਣ ਵੱਡਾ ਹੋ ਗਿਆ। ਹੁਣ ਆਪਾਂ ਇਸ ਤੋਂ ਬਾਅਦ ਅਗਲੀ ਅਵਸਥਾ ਦੇਖਦੇ ਹਾਂ। ਕਰਦੇ ਸ਼ੁਰੂ। ਹਾਂਜੀ, ਇਹ ਆ ਜੀ ਅਸਲ ਸਰੂਪ, ਜਿਹਨੂੰ ਲੇਡੀ ਬਰਡ ਬੀਟਲ ਕਹਿੰਦੇ ਆ, ਫੇਲ ਪਾਸ ਦੀ ਭੁੰਡੀ। ਤੇ ਕੰਮ ਹੁੰਦਾ ਤੇਲੇ ਦਾ ਖਾਤਮਾ ਕਰਨਾ। ਜਿਵੇਂ ਆਪਣੇ ਤੇਲਾ ਤਾਂ ਇੰਨਾ ਨਜ਼ਰ ਨਹੀਂ ਆ ਰਿਹਾ, ਪਰ ਆਹ ਦੇਖੋ ਤੁਸੀਂ ਅਲੱਗ-ਅਲੱਗ ਰੰਗਾਂ 'ਚ ਘੁੰਮਦੇ ਨੇ। ਕਹਿੰਦਾ ਕੁਦਰਤੀ ਖੇਤੀ ਹੋਣ ਕਰਕੇ ਹਰੇਕ ਤਰ੍ਹਾਂ ਦਾ ਉਸ ਤਰ੍ਹਾਂ ਦੇ ਜੀਵ ਅਲੱਗ-ਅਲੱਗ ਆਪਣੀਆਂ ਪ੍ਰਜਾਤੀਆਂ ਵਧਾਉਂਦੇ ਨੇ। ਇਹ ਵੀ ਉਸੇ ਤਰ੍ਹਾਂ ਦੀ ਅਵਸਥਾ 'ਚ ਆ ਤੇ ਇਹ ਤੇਲਾ ਖਤਮ ਕਰਦੇ ਨੇ। ਤੇ ਕਣਕ ਵਿੱਚ ਕੁਦਰਤੀ ਖੇਤੀ 'ਚ ਆਪਾਂ ਕੋਈ ਛਿੜਕਾਅ ਨਹੀਂ ਕਰਨਾ ਹੁੰਦਾ, ਸੋ ਉਸ ਤਰ੍ਹਾਂ ਹੀ ਖਤਮ ਕਰਦੇ ਨੇ। ਸੋ ਇਹਨਾਂ ਜੀਵਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹੜੀ ਆਪਾਂ ਪਹਿਲਾਂ ਅਵਸਥਾ ਦਿਖਾਈ ਤੀ, ਅਗਲਾ ਕਹਿੰਦਾ ਸੁੰਡੀ ਪਈ ਹੋਈ ਆ, ਆਪਣੇ ਕੈਮੀਕਲ ਵਰਤ ਲਿਆ ਜਾਂਦਾ ਤੇ ਮਾਰ ਦਿੱਤੀ ਜਾਂਦੀ ਆ। ਹੁਣ ਆਪਾਂ ਗੱਲ ਕਰਾਂਗੇ ਮਤਲਬ ਇਹਨਾਂ ਦਾ ਬੀਜ ਆਪਾਂ ਦੇਸੀ ਹੈ, ਸੋਨਾ ਮੋਤੀ ਕਣਕ। ਦੇਖੋ ਹਰੇਕ ਜਗ੍ਹਾ ਆਪਣੇ ਹਰੇਕ ਜਿੱਥੇ ਵੀ ਬਣਿਆ ਸਿਸਟਮ ਉੱਥੇ ਜੀਵ ਪਹੁੰਚਦੇ ਨੇ, ਪਰ ਉਹਨਾਂ ਨੂੰ ਮਾਹੌਲ ਦਿੱਤਾ ਗਿਆ ਕੁਦਰਤੀ ਖੇਤੀ ਦਾ। ਸੋ ਹੁਣ ਜਿਵੇਂ ਆਪਾਂ ਗੱਲ ਕਰਾਂਗੇ ਵੀ ਦੇਸੀ ਕਣਕ ਦਾ ਬੀਜ ਕੁਦਰਤੀ ਖੇਤੀ 'ਚ ਬੜਾ ਵਧੀਆ ਪਿਓਰ ਕਿਵੇਂ ਤਿਆਰ ਕੀਤਾ ਜਾ ਸਕਦਾ। ਜਿਵੇਂ ਕਿ ਹੁਣ ਆਪਾਂ ਆਹ ਦੇਖੋ, ਇਹਦੇ ਵਿੱਚ ਬੀਜ ਦੇ ਵਿੱਚ ਆ ਹੋਰ ਬੱਲੀ ਆਈ ਹੋਈ ਆ, ਆਹ ਬੱਲੀ ਹੋਰ ਕਣਕ ਦੀ ਆ। ਕਿਉਂ ਜਦੋਂ ਮੈਂ ਕਿਸਾਨ ਤੋਂ ਬੀਜ ਕਈ ਵਾਰੀ ਮੈਂ ਬਦਲ ਕੇ ਲੈਂਦਾ ਰਹਿੰਦਾ, ਇੱਕ ਦੋ ਦਿੰਦੇ ਆ। ਤੇ ਇਹ ਦੇਖੋ ਇਹ ਹੋਰ ਬੱਲੀਆਂ ਨੇ। ਹੁਣ ਇੱਥੇ ਪਤਾ ਲੱਗ ਗਿਆ ਕਿਉਂਕਿ ਆਪਾਂ ਸਾਰੀਆਂ ਬੱਲੀਆਂ ਹੱਥਾਂ ਨਾਲ ਤੋੜਨੀਆਂ ਨੇ ਤੇ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਊਗਾ, ਅਸਲ ਬੀਜ ਬਣੂਗਾ। ਹੁਣ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਹੋਰ ਗੱਲ ਕਰਦੇ ਹਾਂ। ਹੁਣ ਕਰ ਲਾਂ। ਹਾਂਜੀ ਕਿਸਾਨ ਵੀਰੋ, ਜਿਵੇਂ ਆਪਣੇ ਅਲੱਗ-ਅਲੱਗ, ਕਿਉਂਕਿ ਆਪਾਂ ਰਲਵੀਂ 'ਚ ਖੇਤੀ ਕਰਦੇ ਹਾਂ, ਇਹਦੇ ਵਿੱਚ ਆਪਾਂ ਵਧੀਆ ਕੁਆਲਿਟੀ ਦਾ ਬੀਜ ਕਿਵੇਂ ਤਿਆਰ ਕਰਨਾ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਦੇਖਾਂਗੇ ਵੀ ਜਿਹੜਾ ਇਹ ਜਿੱਕਣ ਆਪਣੇ ਆਹ ਇਹਦੇ ਵਿੱਚ ਸਭ ਤੋਂ ਉੱਚੀ ਬੱਲੀ ਕਿਹੜੀ ਆ, ਠੀਕ ਹੈ ਨਾ। ਹੁਣ ਜਿਵੇਂ ਆਪਾਂ ਇਸ ਜਗ੍ਹਾ ਹੁੰਦੇ ਆ, ਹੁਣ ਇੱਥੇ ਬੱਲੀਆਂ ਤਾਂ ਉੱਚੀਆਂ ਅਲੱਗ-ਅਲੱਗ ਹੈਗੀਆਂ ਨੇ, ਪਰ ਜੇ ਉੱਚੀਆਂ ਦੇਖੀਏ ਵਿੱਚ ਕੁਆਲਿਟੀ ਕਿਹ 'ਚ ਵਧੀਆ। ਜਿਵੇਂ ਹੁਣ ਆਹ ਦੇਖੋ, ਇਹਦੀ ਕੁਆਲਿਟੀ ਹੋਰ ਆ, ਪਰ ਆਹ ਵੀ ਉੱਚੀ ਆ, ਪਰ ਇਹਦੀ ਹੋਰ ਆ। ਆਹ ਦੇਖੋ ਹੁਣ ਆਪਾਂ ਨੂੰ ਇਸ ਅਵਸਥਾ ਦੇ ਵਿੱਚ ਆਹ ਦੇਖੋ ਸੋਨਾ ਮੋਤੀ ਦੀਆਂ ਦੋਵੇਂ ਬੱਲੀਆਂ ਨੇ, ਇੱਕ ਦਾ ਆਕਾਰ ਕਿੱਡਾ, ਇੱਕ ਦਾ ਕਿੱਡਾ, ਜਦੋਂ ਕਿ ਉਚਾਈ 'ਚ ਦੋਵੇਂ ਵੱਧ ਨੇ। ਇਸ ਤਰ੍ਹਾਂ ਆਪਾਂ ਉੱਚੇ ਬੂਟੇ ਨੂੰ ਚੁਣਾਂਗੇ, ਮੋਟੇ ਦਾਣੇ ਚੁਣਾਂਗੇ ਚੁਣਾਂਗੇ ਤੇ ਇਸ ਤਰ੍ਹਾਂ ਕੁਦਰਤ ਹੀ ਆਪਾਂ ਨੂੰ ਵਧੀਆ ਕਿਸਮ ਦਾ ਬੀਜ ਤਿਆਰ ਕਰਕੇ ਦੇ ਸਕਦੀ ਹੈ ਜੇ ਆਪਾਂ ਕੁਦਰਤ ਨੂੰ ਸਮਝੀਏ। ਹੱਥਾਂ ਨਾਲ ਵੱਢ ਲਾਂਗੇ, ਜੇ ਮੰਨ ਲਓ ਮਸ਼ੀਨਰੀ ਆਉਂਦੀ ਆ ਤਾਂ ਮਸ਼ੀਨਰੀ ਤਾਂ ਸਾਰੀਆਂ ਵੱਢ ਤੋਂ ਵੱਢ ਕੇ ਲੈ ਜੂਗੀ। ਤੇ ਆਹ ਦੇਖੋ ਉਹੀ ਚੀਜ਼ ਉੱਕਣੇ ਆਹ ਜੀਵ ਦੀ ਆਪਾਂ ਗੱਲ ਕਰਕੇ ਹਟੇ ਸੀਗੇ ਵੀ ਇਹ ਆਪਾਂ ਨੂੰ ਬਚਾਉਣੇ ਜ਼ਰੂਰੀ, ਸਭ ਤੋਂ ਵੱਧ ਤੇਲਾ ਇਹ ਖਾਂਦੇ ਨੇ। ਸੋ ਆਪਾਂ ਇਸ ਤਰ੍ਹਾਂ ਕੁਦਰਤੀ ਖੇਤੀ ਦੇ ਵਿੱਚ ਉੱਚੀਆਂ ਤੇ ਮੋਟੀਆਂ ਬੱਲੀਆਂ ਵੱਢ ਲਾਂਗੇ। ਅਗਲੀ ਵਾਰੀ ਜਦ ਇਹ ਤੋਂ ਬੀਜ ਤਿਆਰ ਹੋਊਗਾ ਤਾਂ ਇਹ ਸੋਨਾ ਮੋਤੀ ਦਾ ਹੋਰ ਵਧੀਆ ਕੁਆਲਿਟੀ ਬਣਾ ਦੂ ਮਿੱਟੀ।
ਇਹਦੇ ਵਿੱਚ ਆਪਾਂ ਹੇਠਾਂ ਵੀ ਨਿਗਾਹ ਮਾਰ ਸਕਦੇ ਹਾਂ ਵੀ ਹੇਠਾਂ ਮਧਰੀ 'ਚ ਕੋਈ ਮੋਟੀ ਬੱਲੀ ਆ ਜਾਂ ਕਿਵੇਂ ਆ, ਸਾਰਾ ਕੁਝ ਦੇਖ ਕੇ ਫੇਰ ਹੀ ਆਪਾਂ ਤਿਆਰ ਕਰ ਸਕਦੇ। ਸੋ ਇਸ ਤਰ੍ਹਾਂ ਸਾਰਾ ਕੁਦਰਤ ਆਪਣਾ ਕੰਮ ਕਰ ਰਹੀ ਹੈ ਕੀਟ ਕੰਟਰੋਲ ਤੋਂ ਲੈ ਕੇ। ਤੇ ਧਰਤੀ ਦੇਖੋ ਸੁੱਕੀ ਪਈ ਆ, ਪੂਰੀ ਸੁੱਕੀ ਧਰਤੀ ਆ, ਫਿਰ ਵੀ ਇਹ ਕੁਦਰਤੀ ਖੇਤੀ ਦੇਸੀ ਬੀਜਾਂ ਦਾ ਕਿਸਾਨ ਵੀਰੋ ਇਹੀ ਕਮਾਲ ਆ ਵੀ ਸੋਕਾ ਝੱਲ ਕੇ ਵੀ। ਹੁਣ ਤੁਸੀਂ ਕਣਕ ਦੇਖੋਗੇ ਤਾਂ ਠੀਕ ਠਾਕ ਲੱਗਦੀ ਆ, ਧਰਤੀ ਦੇਖੋਗੇ ਤਾਂ ਫੁੱਕੀ ਪਈ ਆ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਦੇਸੀ ਬੀਜ ਸੋਕਾ ਝੱਲ ਕੇ ਹੋ ਸਕਦੇ ਨੇ, ਜਿਹਦਾ ਮਤਲਬ ਇਹ ਹੁੰਦਾ ਵੀ ਇਹ ਜਿਹੜਾ ਸੋਕਾ ਝੱਲਦੇ ਨੇ, ਜਿੰਨਾ ਜੜ ਪ੍ਰਣਾਲੀ ਮਜ਼ਬੂਤ ਕਰਨਗੇ ਓਨਾ ਹੀ ਇਹਦੀ ਕੁਆਲਿਟੀ ਵਧੀਆ ਹੋਊਗੀ, ਜ਼ਿਆਦਾ ਨਿਊਟ੍ਰੀਸ਼ਨ ਹੋਣਗੇ। ਇਹ ਦੇਸੀ ਬੀਜਾਂ ਦਾ ਵਿੱਚ ਇਹ ਵੀ ਖਾਸੀਅਤ ਆ ਵੀ ਇਹ ਸੋਕਾ ਝੱਲ ਸਕਦੇ ਨੇ ਤੇ ਖੁਰਾਕੀ ਤੱਤ ਵੱਧ ਪੈਦਾ ਕਰ ਸਕਦੇ ਨੇ। ਇੱਕ ਵੱਡੀ ਖਾਸ ਗੱਲ ਆ ਵੀ ਜਿਹੜਾ ਪੌਦਾ ਸੋਕਾ ਝੱਲ ਸਕਦਾ ਉਹੀ ਆਪਣੀ ਧਰਤੀ ਦਾ ਦੇਸੀ ਬੀਜ ਆ। ਸੋ ਆਪਾਂ ਨੂੰ ਉਹਨਾਂ ਬੀਜਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ, ਉਹਨਾਂ ਨੂੰ ਅਪਣਾਉਣਾ ਚਾਹੀਦਾ। ਜਦੋਂ ਆਪਾਂ ਉਹ ਬੀਜ ਜਿਹੜੇ ਰੋਜ਼ ਪਾਣੀ ਮੰਗਦੇ ਨੇ, ਉਹ ਮਤਲਬ ਓਨੇ ਆਪਣੇ ਧਰਤੀ ਨਾਲ ਮੇਲ ਜੋਲ ਖਾਂਦੇ ਨਹੀਂ ਹੋ ਸਕਦੇ। ਇਸ ਤਰ੍ਹਾਂ ਆਪਾਂ ਜਿਵੇਂ ਕਿ ਦੇਸੀ ਬੀਜ ਤਿਆਰ ਕਰਨੇ ਆ, ਵਧੀਆ ਬੱਲੀਆਂ ਵੱਢ ਲਾਂਗੇ ਹੱਥਾਂ ਨਾਲ, ਬਾਕੀ ਵੀ ਵੱਢ ਲੈਂਦੇ ਆ, ਪਰ ਇਹਦੇ ਵਿੱਚ ਦੂਜੀ ਕੁਆਲਿਟੀ ਦਾ ਨਹੀਂ। ਹੁਣ ਜਿੱਕਣਾ ਦੇਖੋ ਆ ਬੀਜ ਹੋਰ ਕੁਆਲਿਟੀ ਦਾ, ਬਾਕੀ ਹੋਰ ਦਾ, ਇਹ ਦੀ ਜਾਂਦਾ, ਪਰ ਮਸ਼ੀਨਰੀ 'ਚ ਆਪਾਂ ਦੇਖ ਨਹੀਂ ਸਕਦੇ, ਹੱਥਾਂ ਨਾਲ ਵੱਢਦੇ ਆ ਤਾਂ ਆਪਾਂ ਚਾਰੇ ਪਾਸੇ ਉਹਦੇ ਘੁੰਮ ਨਹੀਂ ਸਕਦੇ। ਸੋ ਉਸ ਤਰ੍ਹਾਂ ਇਹ ਆਪਾਂ ਕੁਦਰਤੀ ਖੇਤੀ 'ਚ ਇਹਨਾਂ ਚੀਜ਼ਾਂ ਨਾਲ ਜੁੜ ਕੇ, ਇਹਨਾਂ ਨੂੰ ਸਮਝ ਕੇ, ਅਲੱਗ-ਅਲੱਗ ਫਸਲਾਂ ਬੀਜ ਕੇ ਆਪਣੇ ਕੁਦਰਤੀ ਖੇਤੀ ਨੂੰ ਵਧੀਆ ਕਰ ਸਕਦੇ ਹਾਂ ਤੇ ਘੱਟ ਖਰਚੇ ਨਾਲ ਕਰ ਸਕਦੇ ਹਾਂ ਤੇ ਜੰਗਲ ਨੂੰ ਬਚਾ ਸਕਦੇ ਹਾਂ, ਵਾਤਾਵਰਨ ਨੂੰ ਬਚਾ ਸਕਦੇ ਹਾਂ। ਤੇ ਆਪਾਂ ਨੂੰ ਧਰਤੀ ਮਾਤਾ ਤੋਂ ਹੀ, ਆਪਣਾ ਕੁਦਰਤ ਤੋਂ ਹੀ ਜਿਹੜੀ ਆਪਣੀ ਬਨਸਪਤੀ ਆ, ਜੀਵ ਨੇ, ਇਹ ਇੱਕ ਖੇਤੀ 'ਚ ਮਦਦ ਕਰਦੇ ਨੇ। ਸੋ ਇਹ ਆਪਾਂ ਕੁਦਰਤੀ ਖੇਤੀ ਨੂੰ ਸਮਝੀਏ, ਉਹ ਤੋਂ ਆਪਣਾ ਘਰ ਦਾ ਬੀਜ ਤਿਆਰ ਕਰੀਏ ਵਧੀਆ ਕੁਆਲਿਟੀ ਦਾ, ਵੀ ਕਿਹੜੇ ਪੌਦੇ ਜ਼ਿਆਦਾ ਵਧੀਆ ਨੇ, ਕਿਹਦਾ ਝਾੜ ਵੱਧਦਾ। ਇਸ ਤਰ੍ਹਾਂ ਆਪਾਂ ਦੇਸੀ ਬੀਜਾਂ ਨੂੰ ਵੀ ਹੌਲੀ ਹੌਲੀ ਮਿਹਨਤ ਕਰਾਂਗੇ ਤਾਂ ਧਰਤੀ ਦੀ ਮਾਂ ਦੀ ਕਿਰਪਾ ਨਾਲ ਆਪਾਂ ਵੱਧ ਉਤਪਾਦਨ ਪੈਦਾ ਕਰਨ ਵਾਲੇ ਦੇਸੀ ਬੀਜਾਂ ਨੂੰ ਕਾਮਯਾਬ ਹੋ ਕਰਨ 'ਚ ਸਫਲ ਹੋ ਸਕਦੇ ਹਾਂ। ਕਿਉਂਕਿ ਜਿਹੜਾ ਇਹ ਤਰੀਕਾ ਲੱਗਿਆ ਮੈਨੂੰ ਬੜਾ ਸੋਹਣਾ ਲੱਗਿਆ ਵੀ ਇਹਦੇ ਵਿੱਚ ਉੱਚਾ ਬੂਟਾ ਦੂਰੋਂ ਹੀ ਕਹਿੰਦਾ ਆ ਜਾ ਮੇਰੇ ਕੋਲ ਨੂੰ। ਜੇ ਆਪਾਂ ਪੂਰੇ ਖੇਤ 'ਚ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਫਰਕ ਰਹਿੰਦਾ, ਕਿਉਂਕਿ ਇਹ ਦੂਰ ਦੂਰ ਨੇ। ਇੱਕ ਇਹਨਾਂ ਨੂੰ ਨਿਊਟ੍ਰੀਸ਼ਨ, ਧੁੱਪਾਂ, ਹਵਾ, ਪਾਣੀ ਜੋ ਕੁਦਰਤ ਵੱਲੋਂ ਮਿਲਣਾ ਸਾਰਾ ਮਿਲ ਜਾਣਾ, ਤੇ ਸੋਕਾ ਝੱਲ ਕੇ ਤਿਆਰ ਹੋਣਗੇ ਤਾਂ ਇੱਕ ਵਧੀਆ ਕੁਆਲਿਟੀ ਦੇ ਬੀਜ ਤਿਆਰ ਹੋ ਸਕਦੇ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਬੀਜ ਤਿਆਰ ਕਰ ਸਕਦੇ ਹਾਂ ਬਿਲਕੁਲ ਹੱਥਾਂ ਦੀ ਮਿਹਨਤ ਨਾਲ, ਕੋਈ ਵੀ ਮਸ਼ੀਨਰੀ ਦੀ ਲੋੜ ਨਹੀਂ ਪੈਂਦੀ ਤੇ ਪਿਓਰ ਤੇ ਅਸਲੀ ਬੀਜ ਤਿਆਰ ਹੋਊਗਾ, ਇਹਦੇ ਵਿੱਚ ਦੂਜੀ ਬੱਲੀ ਦਾ ਕੋਈ ਬੀਜ ਨਹੀਂ ਹੁੰਦਾ। ਸੋ ਇਸ ਤਰ੍ਹਾਂ ਇਹ ਬੀਜ ਤਿਆਰ ਹੋ ਰਹੇ ਨੇ। ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।